ਕੀ ਨੇ? ਲਾਈਕ ਕਹਿੰਦੇ ਨਾ, ਇੱਕ ਤਾਂ ਫਿਲਮ ਬਣ ਗਈ ਜਿਹੜੀ ਸਾਰਿਆਂ ਨੇ ਦੇਖ ਲੈਣੀ ਹੈ ਫਰਵਰੀ ਮਹੀਨੇ ਵਿੱਚ। ਤੁਹਾਡੀਆਂ ਫੈਸੀਨੇਸ਼ਨਸ ਕੀ? ਕਹਿੰਦੇ ਕਈ ਵਾਰੀ ਹੁੰਦਾ ਨਹੀਂ ਕਿ ਪੁੱਠਾ ਦਿਮਾਗ ਚੱਲਦਾ ਹੈ ਨਾ, ਇਸ ਫਿਲਮ ਨੂੰ ਲੈ ਕੇ ਕੀ ਪੁੱਠਾ ਦਿਮਾਗ ਤੁਹਾਡਾ ਚੱਲਦਾ?
ਮੇਰਾ ਜਿਹੜਾ ਪੁੱਠਾ ਦਿਮਾਗ ਦੱਸਾਂ ਕੀ ਚੱਲਦਾ? ਮੈਂ ਚਾਹੁੰਦਾ ਵੀ ਕਿਸੇ ਜਗ੍ਹਾ ਕੋਈ ਕਰੈਕਟਰ ਜਾ ਰਿਹਾ, ਮੰਨ ਲਓ ਕੀਪਾ ਆਪਾਂ ਸ਼ੂਟ ਕੀਤਾ ਹਨਾ, ਕੀਪਾ ਜਾ ਰਿਹਾ ਤਾਂ ਇੱਕ ਹੋਰ ਥਾਰ ਆਈ ਤਾਂ ਉਹਦੇ 'ਚ ਛਿੰਦਾ ਨਿਕਲਿਆ, ਜਾਂ ਕਿਸੇ ਹੋਰ ਫਿਲਮ ਚੱਲ ਰਹੀ ਆ, ਜਿਵੇਂ ਭੋਲੇ ਹੋਏ ਜੱਗੇ ਦੀ ਫਿਲਮ ਹੈਗੀ ਸੀ, ਤਾਂ ਮੈਂ ਚਾਹੁੰਦਾ ਸੀ ਭੋਲੇ ਹੋਏ ਜਾ ਰਿਹਾ ਕਿਤੇ, ਭੋਲਾ ਜਾ ਰਿਹਾ ਤਾਂ ਉਹਨੇ ਲਿਫਟ ਲੈਣੀ ਆ, ਉਹਨੇ ਦਰਵਾਜ਼ਾ ਖੋਲ੍ਹਿਆ ਤੇ ਅੱਗੇ ਛਿੰਦਾ ਬੈਠਾ, ਮਤਲਬ ਇੱਕ ਝਲਕ ਬਸ ਥੋੜ੍ਹੀ ਜਿਹੀ ਐ ਕਰੈਕਟਰਾਂ ਦੀ। ਤਾਂ ਮੈਂ ਉਵੇਂ ਚੀਜ਼ਾਂ ਹੀ ਸੋਚਦਾ ਰਹਿੰਦਾ ਵੀ ਥੋੜ੍ਹੀਆਂ ਡਿਫਰੈਂਟ ਜੀ ਸਰਪ੍ਰਾਈਜ਼ ਚੀਜ਼ਾਂ, ਕਿਉਂਕਿ ਆਡੀਅੰਸ ਮੈਨੂੰ ਲੱਗਦਾ ਸਰਪ੍ਰਾਈਜ਼ ਐਲੀਮੈਂਟਸ ਬਹੁਤ ਲਾਈਕ ਕਰਦੀ ਆ ਹੁਣ, ਕਿ ਉਹਨਾਂ ਨੂੰ ਸਿੱਧੀ ਸਿੱਧੀ ਗੱਲ ਜੀ ਇੱਕਦਮ ਕੋਈ ਸ਼ੌਕ ਹੁੰਦਾ, ਜਿਵੇਂ ਛਿੰਦਾ ਜਦੋਂ ਕਰੈਕਟਰ ਮਰਦਾ ਤਾਂ ਮੈਂ ਦੇਖਦਾ ਹੁੰਦਾ ਸੀ ਸਿਨੇਮੇ 'ਚ ਇੱਕ ਆਵਾਜ਼ ਆਉਂਦੀ ਹੁੰਦੀ ਸੀ, ਉਹ ਮਤਲਬ ਉਹ ਮੈਂ ਇਕੱਠੀ ਆਵਾਜ਼ ਸੁਣੀ ਹੋਈ ਆ ਵੀ ਇੰਨਾ ਕੁਛ ਚੱਲ ਰਹੇ ਹੁੰਦੇ ਆ ਹਨਾ, ਵੀ ਉਹ ਇੱਕਦਮ ਕੋਈ ਚੀਜ਼ ਹੁੰਦੀ ਆ ਔਰ ਐਂ ਹੋ ਜਾਂਦੇ ਆ, ਔਰ ਉਸ ਤੋਂ ਬਾਅਦ ਬਹੁਤ ਟਾਈਮ ਉਹ ਸਾਇਲੈਂਸ ਬਣੀ ਰਹਿੰਦੀ ਆ।
ਬਿਲਕੁਲ ਬਿਲਕੁਲ ਐਗਜ਼ੈਕਟਲੀ। ਕਿਉਂਕਿ ਸਾਰੇ ਨਾ ਉਸ ਦੇ ਵਿੱਚ ਹੈ ਨਾ ਕਿ ਇਹ ਨਾ ਇਹ ਐਂ ਲੜੀ
ਤਾਂ ਉਹ ਉਦੋਂ ਵੀ, ਹੁਣ ਵੀ ਜਦੋਂ ਮੈਨੂੰ ਮੈਸੇਜ ਆਉਂਦੇ ਸੀ Warning 2 ਦਾ ਟੀਜ਼ਰ ਐਂਡ ਉਹ ਸਾਰਾ ਕੁਛ ਆਇਆ ਸੀ, ਤਾਂ ਮੈਨੂੰ ਬਹੁਤ ਮੈਸੇਜ ਆਉਂਦੇ ਸੀ ਕਿ ਛਿੰਦਾ ਹੈ ਜਾਂ ਨਹੀਂ ਹੈ, ਆਡੀਅੰਸ ਦੇ ਦਿਮਾਗ 'ਚ ਉਹ ਸਾਰੀ ਚੀਜ਼ ਚੱਲਦੀ ਹੁੰਦੀ ਸੀ।
ਐਗਜ਼ੈਕਟਲੀ।
ਤਾਂ ਉਹ ਅੱਜ ਜਦੋਂ ਮੈਂ ਟੀਜ਼ਰ ਅਪਲੋਡ ਕੀਤਾ, ਉਹ
ਆਪਾਂ ਫਿਲਮ ਬਣਾ, ਇਸ ਫਿਲਮ ਦਾ ਨਾਮ ਹੋਰ ਵੀ ਰੱਖ ਸਕਦੇ ਹਾਂ ਕਿ ਮੈਨੂੰ ਆ ਗਿਆ ਯਾਦ।
ਐਕਸਾਈਟਮੈਂਟ ਜਿਹੜੇ ਟੀਜ਼ਰ ਅਪਲੋਡ ਕਰਨ ਤੇ ਉਹ ਜੋ ਮੈਸੇਜ ਦੀ ਐਕਸਾਈਟਮੈਂਟ ਆ ਉਹਨਾਂ ਦੀ, ਉਹ ਦੇਖਣ ਵਾਲੀ ਸੀ।
ਹਾਂ ਜੀ।